ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਵਾਸੀਆਂ ਨਾਲ ਖੜ੍ਹ ਕੇ, ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਮਦਦ ਕਰਨ ਲੱਗੇ ਹੋਏ ਆ ਸਰਦਾਰ ਸੁਖਬੀਰ ਸਿੰਘ ਬਾਦਲ। ਆਪਾਂ ਕਹਿੰਦੇ ਸੀ ਸਾਰੀ ਪਾਰਟੀਆਂ ਕੰਮ ਨਹੀਂ ਕਰ ਰਹੀਆਂ, ਪਰ ਸਾਰੀ ਪਾਰਟੀਆਂ ਦੇ ਵਿੱਚੋਂ ਸਾਡਾ ਸ਼ੇਰ, ਬੱਬਰ ਸ਼ੇਰ ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ। ਠੀਕ ਹੈ ਜੀ। ਮੈਂ ਕਿਸੇ ਵੀ ਪਾਰਟੀ 'ਚੋਂ ਬਿਲੋਂਗ ਨਹੀਂ ਕਰਦਾ, ਪਰ ਮੈਂ ਉਹਨਾਂ ਦੀ ਦਰਿਆ ਦਿਲੀ, ਮਤਲਬ ਪੰਜਾਬ ਦੇ ਵਿੱਚ ਕੁਦਰਤੀ ਆਫਤ ਆਈ ਵੀ ਹੈ, ਪਰ ਉਹ ਮਦਦ ਕਰ ਰਹੇ ਆ ਨਾ ਸਾਰਿਆਂ ਦੀ। ਉਹ ਜੱਟ ਖੜ੍ਹ ਗਿਆ ਬਈ ਸਾਰਿਆਂ ਨਾਲ। ਇਸ ਵਾਰ ਤੁਸੀਂ ਵੀ, ਮੈਂ ਕਹਿੰਦਾ ਪੰਜਾਬ 'ਚ ਸਰਕਾਰ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬਣਾਓ ਜੀ। ਬਹੁਤ ਵਧੀਆ ਮਦਦ ਕਰ ਰਹੇ ਆ ਜੀ। ਇੰਨਾ ਪੈਸਾ ਉਹ ਪਾਣੀ ਵਾਂਗੂ ਵਹਾ ਰਹੇ ਆ, ਇੰਨੀ ਮਦਦ ਕਰਨ ਲੱਗੇ ਹੋਏ ਆ ਆਪਣੇ ਘਰਾਂ ਦੀ। ਅੱਗੇ ਵੀ ਮੈਂ ਸੁਣਿਆ ਨਾ, ਮੈਂ ਬਾਦਲ ਪਿੰਡ ਦੇ ਆਸ-ਪਾਸ ਵੀ ਜਾ ਜਾ ਕੇ ਦੇਖਿਆ ਹੈ, ਉਹ ਵੀ ਸਾਰੇ ਕਹਿੰਦੇ ਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਵਰਗਾ ਕੋਈ ਬੰਦਾ ਹੈ ਹੀ ਨਹੀਂ ਮਦਦ ਕਰਨ ਵਾਲਾ। ਸਾਰਿਆਂ ਦੀ ਮਦਦ ਕਰਦਾ ਸਾਡਾ ਸੁਖਬੀਰ ਸਿੰਘ ਬਾਦਲ। ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।